ਚੋਂ ਕੀ ਅਗਲਾ ਕਿਸੇ ਨੂੰ ਵੰਡ ਦੂ, ਕੀ ਘਰੇ ਖਾ ਲੂ।
ਚੱਲ ਫੇਰ ਕੀ ਹੋ ਗਿਆ, ਜਿਹੋ ਜਿਹਾ ਉਹਨੂੰ ਠੀਕ ਲੱਗਦਾ ਉਹ ਲੈ ਆਉਂਦਾ, ਮੈਂ ਨਹੀਂ ਉਹਨੂੰ ਕਹਿੰਦੀ ਕੁੰਦੀ।
ਹੁਣ ਤੁਸੀਂ ਮੇਰੇ ਕੋਲੇ ਆਉਨੇ ਹੋ, ਨਾਲ ਤਾਂ ਪੰਜ ਡੱਬੇ ਲਿਆਉਨੇ ਹੋ, ਬਿਸਕੁਟਾਂ ਦਾ ਪੀਪਾ ਹੁੰਦਾ ਹੈ ਤੇ ਕੱਪੜਾ ਲੀੜਾ ਹੁੰਦਾ ਹੈ। ਉਹ ਕਿਸੇ ਨੂੰ ਦਿਖਾਉਣ ਤੇ ਵੀ ਵਾਹ ਵਾਹ ਹੁੰਦੀ ਹੈ ਵੀ ਭਾਈ ਇਹਦਾ ਸੰਧਾਰਾ ਆਇਆ। ਹੁਣ ਤੁਹਾਡਾ ਕੀ ਦਿਖਾਵਾਂਗੇ ਵੀ ਇਹ ਦੋ ਡੱਬੇ ਆਏ ਨੇ? ਨਾਲੇ ਮਾਮੇ ਕੋਲੇ ਸਭ ਕੁਝ ਹੈਗਾ, ਫੇਰ ਵੀ ਕੰਜੂਸੀਆਂ ਕਰਦਾ ਹੈ।
ਪੁੱਤ, ਮੇਰੀ ਗੱਲ ਸੁਣ, ਤੂੰ ਤਾਂ ਕਹਿ ਤਾ ਵੀ ਮਾਮੇ ਕੋਲੇ ਬਥੇਰਾ ਕੁਛ ਹੈ। ਉਹ ਤਾਂ ਵਿਚਾਰਾ ਆਪਦਾ ਸੀਜ਼ਨ ਲਾ ਲਾ ਕੇ ਟਾਈਮ ਪਾਸ ਕਰਦਾ ਕੰਪੈਨ ਤੇ। ਜਿਹੜਾ ਉਹਦਾ ਹਿੱਸਾ ਸੀ ਉਹਦੇ ਕੋਲੇ ਤਾਂ ਉਹ ਵੀ ਨਹੀਂ ਰਿਹਾ, ਉਹ ਵੀ ਦੂਜੇ ਲੈ ਗਏ। ਜੇ ਪੁੱਤੋ ਸਾਡੇ ਕੋਲੇ ਖਾਲੀ ਹੱਥ ਵੀ ਆ ਜੇ ਨਾ, ਤਾਂ ਮੈਂ ਤਾਂ ਵੀ ਸ਼ੁਕਰ ਕਰਦੀ ਆ। ਮੈਨੂੰ ਤਾਂ ਪੰਜ ਕੀ, ਮੈਨੂੰ ਤਾਂ ਦੋ ਡੱਬੇ ਹੀ ਉਹਦੇ ਬਹੁਤ ਨੇ। ਨਾਲੇ ਮੈਂ ਉਹਦੀ ਕੱਲੀ ਕੋਈ ਭੈਣ ਨਹੀਂ ਹੈਗੀ, ਹੋਰ ਵੀ ਨੇ ਤਿੰਨ ਚਾਰ ਭੈਣਾਂ ਅਸੀਂ, ਚਾਰਾਂ ਕੋਲੇ ਜਾਂਦਾ ਹੈ। ਜੇ ਦੋ ਦੋ ਡੱਬੇ ਵੀ ਲਿਜਾਊ ਤਾਂ ਵੀ ਅੱਠ ਡੱਬੇ ਹੋ ਗਏ। ਦੇਖੋ, ਗਰੀਬ ਹੋ ਕੇ ਵੀ ਨਾ ਸਾਰੀਆਂ ਭੈਣਾਂ ਕੋਲੇ ਜਾਂਦਾ ਹੈ, ਸਭ ਦਾ ਮਾਣ ਤਨ ਰੱਖਦਾ ਹੈ। ਹੋਰ ਸਾਨੂੰ ਕੀ ਚਾਹੀਦਾ? ਅਸੀਂ ਉਹਦੇ ਕੱਲੇ ਦੋ ਡੱਬੇ ਨਹੀਂ ਦੇਖਦੇ, ਅਸੀਂ ਉਹਦਾ ਪਿਆਰ ਦੇਖਦੇ ਆਂ ਵੀ ਇਹ ਸਾਡਾ ਇੰਨਾ ਕਰਦਾ ਹੈ।